ਵਾਹ, ਤਿੱਕੜ ਬੰਗਾ ਜੋਲੋ ਤਾਰਾ ਬਾ ਕਾਚਾ ਦੁੰਗਾ ਲੱਕ ਚੁੱਕ ਬਾਂਗਰ ਬੋਕੜ ਚੁੱਕੋ ਚੁੱਗਾ।
ਚੁੱਗਾ।
ਅੱਗੋ ਬੱਗਾ।
ਇਹ ਕੀ ਸੀ? ਇਹ ਮਨੀਲਾ ਦੀ ਭਾਸ਼ਾ ਇਹਦੀ। ਇਹ ਮਨੀਲਾ ਦੀ ਭਾਸ਼ਾ ਵੀ ਉਹ ਚ ਕਹਿ ਗਿਆ ਖਨੀ ਕੀ ਸਵਾਦ ਆ। ਮਨੀਲਾ ਦੀ ਭਾਸ਼ਾ ਚ ਕਹਿ ਗਿਆ ਕੁਛ ਟੇਸਟੀ ਆ ਖਰੀ ਕਾਕੜੀ ਵਿਕੜੀ ਸ਼ੁਕਲਾ।
ਹਾਂ। ਸੀਧਾ ਬਾਕੀ ਕੜਾਹੀ ਕੋਲਾ ਬਾਚੀ ਚਿਕਨ ਮੁਰਗਾ।
ਮੁਰਗਾ ਕਾਕੋ ਚੋ। ਲਓ ਵੀ ਮਿੱਤਰੋ, ਅੱਜ ਹੋਣੀ ਆ ਕਹਿੰਦੇ ਕਿਹੜਿਆ ਕਿਹੜਿਆ। ਕਰਮਜੀਤ ਲਾਈ ਜਾਂਦਾ ਘੋਟਾ ਤੇ ਇਧਰ ਗੰਢੇ ਗੁੰਡੇ ਕੱਟਣੇ ਤੇ ਉਧਰ ਭੇਜੂ ਤੇ ਗੋਰਾ ਸਿਉਂ ਕੀ ਕਰੀ ਜਾਂਦੇ ਆ। ਇਹ ਮਚਾਈ ਜਾਂਦੇ ਅੱਗ। ਚੁੱਲ੍ਹਾ ਲਿਆ ਬਣਾ ਦੇਸੀ ਚੁੱਲ੍ਹਾ। ਆ ਸਾਨੂੰ ਦੇਸੀ ਚਿਕਨ ਬਾਈ ਮਨੀਲਾ ਵਾਲਾ ਬਣਾ ਕੇ ਖਵਾਊਗਾ ਜੇ ਮਨੀਲਾ ਚ ਬਣਾਉਂਦੇ ਆ, ਠੀਕ ਆ। ਸਿਰਾ ਦਿਖਾਉਣੇ ਪੂਰਾ, ਚੈੱਕ ਕਰਿਓ। ਹਾਂ, ਹਾਂ। ਟੋਪ ਵਾਲਾ ਕੋਕਾ ਧਰ ਸਿਰ ਤੇ। ਲੈ ਮਿੱਤਰਾ, ਮੇਰੀ ਡਿਊਟੀ ਆ ਚਿਕਨ ਧੋਣ ਦੀ। ਆਪਾਂ ਧੋਣੇ ਚਿਕਨ। ਹੈਂ? ਤੇਲ ਹੈ ਨਹੀਂ, ਤੇਲ ਲੱਭ ਗਿਆ। ਇਹ ਮੇਰੇ ਸਾਲੇ ਪੱਥਰਾਂ ਚੋਂ ਕੱਢ ਦਿੰਦੇ ਆ ਅੱਗ ਜੇ। ਜਦੋਂ ਪਹਿਲਾਂ ਨਹੀਂ ਉਹ ਬਣਿਆ ਸੀ ਬਾਂਦਰ, ਬਾਂਦਰ ਤੋਂ ਬੰਦਾ ਬਣੇ, ਉਹ ਭੇਜੂ ਸੀਗਾ। ਇਹ ਮਨੀਲਾ ਵਾਲਾ ਲੱਗ ਗਿਆ ਹੁਣ। ਗਾਂਹ ਵੀ ਕੀ ਤਿਆਰੀ ਆ ਵੀ ਮਨੀਲਾ ਵਾਲਿਆ?
ਬਸ ਚੱਲੀ ਜਾਂਦਾ ਪ੍ਰੋਜੈਕਟ, ਤਵੀ ਧਰਤੀ।
ਤਵੀ ਧਰਤੀ।
ਬਸ ਰੋਟੀਆਂ ਬਣਾਉਣ ਲੱਗਾ।
ਚੱਲ ਪਿਆ ਕੰਮ।
ਬਾਲੇ ਲਾ ਦੇ, ਬਾਲੇ।
ਬਾਲੇ, ਬਾਲੇ। ਹਾਂ।
ਸਾਗ ਹੀ ਹੋਣਾ ਪੋਰ ਸਰੋਂ ਦਾ ਤੇਲ ਆ।
ਸਾਗ। ਹਾਂ।
ਕੜਛੀ ਆ।
ਆ ਲੈ ਕਰਮਜੀਤ ਵੀ ਕਰੀ ਜਾਂਦਾ ਸਫਾਈ, ਪੂਰਾ ਐਨ ਕਿਹੜਾ ਕਿਹੜਾ ਕਰਾਈ ਜਾਂਦਾ।
ਪਰ
ਇਹ ਕੀ ਸੀ? ਉਹ ਕਰਤਾ ਹੀ ਬਣ ਗਿਆ ਸੈੱਟ ਕੰਮ ਬਣਾਇਆ ਬਲੌਗ। ਥੋੜਾ ਸਿੱਟੀ ਓਏ।
ਇਹਨਾਂ ਨੇ ਪਾਹਾ ਨਹੀਂ।
ਟਮਾਟਰ ਤਾਂ ਪਹਿਲਾਂ ਪੈ ਗਏ।
ਗੰਢੇ ਲਿਆ ਭਾਈ, ਗੋਮੀ ਲਿਆ ਯਾਰ, ਚੱਕ
ਇੱਥੋਂ ਆ।
ਕੀ ਕੀ ਪਾਇਆ ਉਸਤਾਦ ਇਹ ਚ?
ਇਹ ਚ ਵੀਰੇ ਇਹਦਾ ਪਿਆਜ਼, ਹਰੀ ਮਿਰਚ, ਲਸਣ, ਅਦਰਕ ਤੇ ਟਮਾਟਰ।
ਹਾਂ। ਤੇ ਜਿਹੜੀ ਆਹ ਅੱਗ ਜੀ ਤਾਂਹ ਨੂੰ ਕੱਢੀ, ਇਹਦਾ ਕੀ ਕਾਰਨ ਹੈ?
ਇਹ ਸੀਕ੍ਰੇਟ ਬਾਈ।
ਹੈਂ? ਨਹੀਂ, ਨਹੀਂ ਪਤਾ ਤਾਂ।
ਬਲੌਗ ਦੇ ਐਂਡ 'ਚ ਦੱਸਾਂਗੇ।
ਐਂਡ 'ਚ ਦੱਸਾਂਗੇ।
ਐਂਡ 'ਚ?
ਇਹਦਾ ਕੀ ਕਾਰਨ ਆ?
ਵੀ ਜਿਹੜੀ ਅੱਗ ਜੀ ਕੱਢੀ ਆ।
ਜਿਹੜੀ ਅੱਗ ਕੱਢੀ ਆ।
ਅੱਜ ਨੂੰ ਆ ਦੇਣਾ।
ਇਹ ਆਪਾਂ ਪਾਏ ਆ ਸਰੋਂ ਦਾ ਤੇਲ। ਘਿਓ ਨਹੀਂ ਪਾਇਆ ਹੈਗਾ ਆਪਾਂ। ਚੱਲ ਦੱਸ ਹੀ ਦਿੰਨੇ ਆ, ਸਰੋਂ ਦਾ ਤੇਲ ਹੈ, ਇਹਦਾ ਆਪਾਂ ਪੂਰਾ ਇਹ ਮੱਚ ਕੇ ਕਲਕ ਗਿਆ ਇਹ। ਉਦੋਂ ਬਾਅਦ ਆਪਾਂ ਮਾੜਾ ਜਿਹਾ ਪਾਣੀ ਛਿੱਟਾ ਲਾ ਦਿਓ। ਫਿਰ ਉਹ ਤੇਲ ਦੀ ਉਹ ਸਮੈਲ ਜੀ ਨਹੀਂ ਆਉਂਦੀ ਖਾਂਦੇ।
ਮਤਲਬ ਕਿ ਜੋ ਕੋਈ ਵੀ ਚੀਜ਼ ਬਣਾਉਂਦਾ, ਮਹਿਕ ਨਹੀਂ ਆਉਂਦੀ ਤੇਲ ਦੀ, ਜਿਹੜੀ ਕੱਚੇ ਕੱਚੇ ਦੀ ਨਹੀਂ ਆਉਂਦੀ।
ਸਰੋਂ ਦਾ ਤੇਲ ਆ। ਉਹ ਨਹੀਂ, ਕੱਚਾਪਣ ਨਹੀਂ।
ਠੀਕ ਆ। ਹੋਰ ਕੀ ਆ, ਮਸਾਲੇ ਕਿਹੜੇ ਆ?
ਇਹ ਮਸਾਲੇ ਪਾਈ ਚੱਲਦੇ ਆ, ਆਪਾਂ ਨਾਲ ਦੀ ਨਾਲ ਦਿਖਾਈ ਚੱਲਦੇ ਆ।
ਦੇਸੀ ਸਮਾਨ ਦਾ ਦੇਸੀ
ਚੱਕ। ਚੱਕ।
ਇਹ ਪਾਤਾ ਆਪਾਂ ਨੂਣ।
ਨੂਣ।
ਲਾਲ ਮਿਰਚ।
ਲਾਲ ਮਿਰਚ, ਜੀਰਾ।
ਜੀਰਾ।
ਹਰੀ ਮਿਰਚ ਪਹਿਲਾਂ ਗਈ ਹੈ ਨਾ?
ਹਰੀ ਮਿਰਚ ਗਈ ਪਹਿਲਾਂ।
ਨੂਣ, ਨੂਣ, ਬਸ, ਬਸ, ਬਸ।
ਵਾਹ, ਹੋਰ ਕੀ ਆ?
ਇਦੂੰ ਬਾਅਦ ਵੀਰੇ ਆ ਗਿਆ ਆਪਣਾ ਘਰ ਦਾ ਮਸਾਲਾ ਆਪਦਾ।
ਆ
ਮਸਾਲਾ ਇਹ ਆ ਅਸਲੀ ਜਾਦੂ।
ਇਹ ਆਪਣੇ ਇਹਦੇ ਵਿੱਚ ਮਸਾਲੇ ਚ ਹੈਗਾ ਨੂਣ, ਆ ਸੌਰੀ, ਇਲਾਇਚੀ ਵੱਡੀ ਛੋਟੀ, ਲਸਣ, ਅਦਰਕ।
ਸਾਰੇ ਸਾਰਾ।
ਤੇ ਤਿੰਨ ਚਾਰ ਚੀਜ਼ਾਂ ਹੋਰ ਆ ਇਹਦੇ।
ਤਿੰਨ ਚਾਰ ਚੀਜ਼ਾਂ ਹੋਰ ਆ। ਘਰੇਲੂ ਬਣਾਇਆ ਵਾ।
ਘਰ ਦਾ ਵੀਰੇ, ਇਹ ਉਹ ਨਹੀਂ ਹੈਗਾ ਦੂਜਾ ਵੀ ਆਪਾਂ ਨੂੰ ਖਰਾਬ ਕਰੂਗਾ।
ਅੱਕ ਦੀ ਜੜ ਵੀ ਪਾਉਣੀ ਆਪਾਂ।
ਹੁਣ ਆਪਾਂ ਉਹਦੇ ਬਣਾਇਆ, ਯਾਦ ਹੈ? ਤੇ ਉਹਦੇ ਆਪਾਂ ਨੂੰ ਤੜਕੇ ਕੋਈ ਬੰਦਾ ਖਰਾਬ ਤਾਂ ਨਹੀਂ ਹੋਇਆ?
ਨਾ, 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 ਤਾਂ ਹੀ ਤਾਂ ਬਣਾਉਣ ਲੱਗੇ।
ਬਸ ਫਿਰ ਇਹ ਤੂੰ ਖਾ ਕੇ ਦੇਖ।
ਖਾ ਕੇ ਖਰਾਬ ਨਹੀਂ ਹੁੰਦਾ ਬੰਦਾ।
ਹਾਂ, ਤੜਕੇ ਨਹੀਂ ਬੰਦਾ ਕੋਈ ਯਾਰ ਪੇਟ ਜਾਂ ਮੱਚੀ ਜਾਂਦਾ ਜਾਂ ਕੋਈ ਗੜਬੜ ਆ ਜਾਂ ਕੋਈ ਹੋਰ ਨਾ। ਆਪਣੇ ਮਾਤਾ ਦਾ ਬਣਾਇਆ ਹੋਇਆ ਇਹ ਘਰੇ, ਸੁਕਾ ਕੇ ਲਸਣ, ਅਦਰਕ, ਵੱਡੀ ਇਲਾਇਚੀ, ਛੋਟੀ ਇਲਾਇਚੀ, ਤੇ ਸੌਂਫ, ਉਹ ਕੋ ਪਾਇਆ ਵਿੱਚ।
ਲਾਲ ਮਿਰਚ
ਲਾਲ ਮਿਰਚ ਵੀ ਘਰ ਦੀ ਆਪਣੀ ਆਪਦੀ ਹੈ। ਬਾਜ਼ਾਰੋਂ ਆਪਾਂ ਕੱਲੀ ਹਲਦੀ ਤੇ ਨੂਣ ਲੈ ਕੇ ਆਂਦਾ, ਚਲ ਗੰਢੇ ਪਿਆਜ਼ ਉਹਦਾ ਲੈ ਕੇ ਆਉਣੇ ਆ। ਇਹ ਚ ਕੋਈ ਹੋਰ ਜਾਣੀ ਕਿ ਆਪਣਾ ਇਹ ਨਹੀਂ ਕੋਈ MDH ਮਸਾਲਾ ਜਾਂ ਕੋਈ ਹੋਰ ਉਹੋ ਜਿਹਾ ਕੁਛ।
ਮੁਰਗਾ ਤਾਂ ਬਾਹਰਲਾ।
ਹੈਂ?
ਉਹ ਤਾਂ ਨਹੀਂ ਕਿਤੇ ਘਰੋਂ ਫੜ ਕੇ ਵੱਢ ਲਿਆ?
ਮੁਰਗਾ ਤਾਂ ਬਾਹਰਲਾ ਹੀ ਹੈ। ਐ ਕਰਕੇ ਵੀ ਕਹਿਣ ਦਾ ਮਤਲਬ ਵੀ ਆਪਾਂ ਮਸਾਲਾ ਮਸੂਲਾ ਕੋਈ ਹੋਰ ਹੈ ਹੀ ਨਹੀਂ ਪਾਇਆ ਬਾਹਲਾ।
ਪਾਣੀ ਵੀ ਘਰ ਦਾ ਜਿਹੜਾ ਵਿੱਚ ਪੈਣਾ ਬਾਈ।
ਪਾਣੀ ਆ ਫਿਲਟਰ ਵਾਲਾ।
ਹਾਂ, ਫਿਲਟਰ ਵਾਲਾ ਪਾਣੀ।
ਫੇਰ ਤੜਕਾ ਤੁੜਕਾ ਕਰੀ ਜਾਂਦਾ ਰੈਡੀ ਗੋਰਾ ਮਨੀਲਾ ਵਾਲਾ।
ਮਨੀਲਾ ਵਾਲਾ।
ਹਾਂ।
ਕਿਹੜਾ ਕਿਹੜਾ ਢੱਕ ਦਈਏ ਬਾਈ?
ਨਹੀਂ, ਹੁਣ ਚੱਕਣਾ।
ਖੜੀ ਚਕਾ।
ਜਮਾ ਨੇੜੇ ਕੰਮ।
ਘੜੇ ਤੋਂ ਕੌਲਾ ਚੱਕ। ਦੇਸੀ ਆ, ਢੱਕਣ ਛੋਟਾ ਆਪਣਾ ਨਾ, ਦੇਸੀ ਕੰਮ ਤਾਂ ਦੇਸੀ ਕੋਈ ਹੁੰਦੇ ਕਿ ਨਹੀਂ?
ਬਈ ਪਕਣ ਚਾਹੀਦੀ। ਪਾਣੀ ਵੀ
ਪੂਰਾ ਪੂਰਾ ਲੇਟ ਸੀਗਾ। ਲੈ ਵੀ ਕੋਲਾ ਰੈਡੀ ਆ ਕੰਮ, 10 ਕੁ ਮਿੰਟ ਲੱਗਦੇ ਆ, ਹੈਂ।
ਟਿਕੜੀ ਬੁਕੜੀ।
ਕੋਲੇ ਕਰ।
ਚੱਲ। ਵਾਹ, ਤਿੱਕੜ ਬੰਗਾ ਜੋਲੋ ਤਾਰਾ ਬਾ ਕਾਚਾ ਦੁੰਗਾ ਲੱਕ ਚੁੱਕੂ ਬਾਂਗਰ ਬੋਕਲ ਚੁੱਕੋ ਚੁੱਗਾ।
ਚੁੱਗਾ।
ਅੱਗੋ ਬਾਗਾ।
ਇਹ ਆ ਮਨੀਲਾ ਦੀ ਭਾਸ਼ਾ ਇਹਦੀ। ਇਹ ਮਨੀਲਾ ਦੀ ਭਾਸ਼ਾ ਵੀ ਉਹ ਚ ਕਹਿ ਕੇ ਖਾਨੀ ਕੀ ਸਵਾਦ ਆ। ਆਏਂ ਕਹਿ ਕੇ ਖਾਨੀ ਟੇਸਟੀ।
ਦੁਬਾਰੇ ਕਹਾ ਦਿਓ ਤਾਂ ਕਿਹਾ ਨਹੀਂ ਜਾਣਾ।
ਹੈਂ? ਨਹੀਂ, ਨਹੀਂ, ਮਨੀਲਾ ਦੀ ਭਾਸ਼ਾ ਚ ਕਹਿ ਕੇ ਕੋਈ ਟੇਸਟੀ ਆ ਖਾਨੀ ਕਾਕੜੀ ਵਿਕੜੀ ਸ਼ੁਕਲਾ। ਚੁਗੋ ਬੋਗੋ ਸ਼ਬੋਗਾ ਹੈ। ਚੁਗੋ ਬੋਗਾ ਕਹਿੰਦਾ, ਚੁਗੋ ਬੋਗਾ। ਲੈ ਮਿੱਤਰੋ, ਬਟਰ ਤਾਂ ਪਾਤਾ ਮੁੰਡੇ ਨੇ, ਬਟਰ ਪਾ ਕੇ ਹੁਣ ਗੁਰਭੇਜ ਸਿੰਘ ਮੇਥੀ ਪਾ ਰਿਹਾ, ਮੇਥੀ ਪਾ ਕੇ ਐ ਕਿਹੜਾ ਕਿਹੜਾ ਕਰਾ ਰਿਹਾ ਮੁੰਡੇ। ਹੈਂ, ਬਟਰ ਬੁਟਰ ਪਾ ਕੇ ਘਰ ਆਪਣਾ ਹੈਗਾ ਰੈਡੀ, ਅੱਗੇ ਵੀ ਰੈਡੀ ਆ ਮੱਲਾ। ਲੈ ਮਿੱਤਰੋ, ਐਂ ਬਣਾਇਆ ਚਿਕਨ, ਮੁੰਡਾ ਮਨੀਲਾ ਚ ਆਇਆ, ਉੱਥੇ ਬਣਾਉਂਦੇ ਰਹਿੰਦੇ ਆ, ਸਿੱਖਿਆ, ਬਹੁਤ ਟੇਸਟੀ ਚਿਕਨ ਬਣਾਉਂਦਾ। ਅੱਗੇ ਵੀ ਅਸੀਂ, ਹਾਂ।
ਕਮੈਂਟ ਆਉਣੇ ਆ, ਆ ਜਾ ਸਾਂਸੀ ਦੀ ਖਾਣਾ।
ਹਾਂ, ਇਹਦੇ ਬਿਨਾਂ ਕਹਿੰਦੇ ਮਨੀਲਾ ਚਿਕਨ ਨਹੀਂ ਬਣਾਉਂਦੇ। ਉਹ ਕਹਿੰਦੇ ਬਈ ਆ ਜਾ, ਉਹ ਉੱਥੇ ਉਹ ਉਡੀਕੀ ਜਾਂਦੇ, ਕਹਿੰਦੇ ਕਿਕੜੀ ਵਿਕੜੀ ਸ਼ੁਕਲਾ ਕੱਪੂ। ਹਾਂ, ਚੂਪਾ।
ਜੁੱਕਾ ਆਂਦਾ ਬਲਾਕਾ, ਹਾਂ। ਸੀਤਾ ਬਾਕੀ ਕੜਾਹੀ, ਕੋਲਾ ਬਾਚੀ, ਚਿਕਨ ਮੁਰਗਾ।
ਮੁਰਗਾ, ਕਾਕੋ ਚੋ।